ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ PUNJAB ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ। ਔਰ ਸਭ ਤੋਂ ਪਹਿਲਾਂ ਗੱਲ PUNJAB ਤੋਂ ਹੀ ਕਰਾਂਗੇ, ਕਿਉਂਕਿ PUNJAB ਦੇ ਵਿੱਚ ਲੋਕ ਜਿਹੜੇ ਨੇ ਉਹ ਵਿਪਤਾ ਦੇ ਵਿੱਚ ਨੇ। ਕਾਫੀ ਜ਼ਿਲ੍ਹੇ ਜਿਹੜੇ ਨੇ ਪ੍ਰਭਾਵਿਤ ਨੇ ਹੜ੍ਹ ਦੇ ਨਾਲ, ਔਰ ਸੈਂਕੜੇ ਤੋਂ ਵੱਧ ਜਿਹੜੇ ਪਿੰਡ ਨੇ, ਪਿੰਡਾਂ ਦੇ ਲੋਕ ਜਿਹੜੇ ਨੇ ਉਹ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਜਗ੍ਹਾਵਾਂ ਤੇ ਸ਼ੇਅਰ ਹੋ ਰਹੀਆਂ ਨੇ, ਦੇਸ਼ ਦੁਨੀਆ ਦੇ ਵਿੱਚ ਵੇਖਣੀਆਂ ਜਾ ਰਹੀਆਂ ਨੇ। ਔਰ ਜਿਹੜੇ ਲੋਕ ਤਸਵੀਰਾਂ ਵੇਖ ਰਹੇ ਨੇ ਉਹ ਵੀ ਰੱਬ ਅੱਗੇ ਅਰਦਾਸ ਤੇ ਦੁਆ ਕਰ ਰਹੇ ਨੇ ਕਿ ਰੱਬਾ ਰੱਬਾ ਛੇਤੀ ਇਸ ਚੀਜ਼ ਤੋਂ ਜਿਹੜੀ ਹੈ ਨਿਜਾਤ ਜਿਹੜੀ ਹੈ ਕਿਤੇ ਨਾ ਕਿਤੇ ਪਵਾਈ ਜਾਵੇ। ਇਹਦੇ ਤੇ ਗੱਲ ਕਰਾਂਗੇ। ਨਾਲ ਦੀ ਨਾਲ ਹਰਮੀਤ ਸਿੰਘ ਪਠਾਣਮਾਜਰਾ ਦੀ ਗੱਲ ਕਰਨੀ ਵੀ ਬਣਦੀ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵਿੱਚ ਰੇੜਕਾ ਪੈ ਗਿਆ ਹੋਇਆ ਹੈ ਔਰ ਉਸ ਨੂੰ ਗ੍ਰਿਫਤਾਰੀ ਦੀ ਗੱਲ ਕਰ ਰਹੀ ਹੈ। ਗ੍ਰਿਫਤਾਰੀ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋ ਗਿਆ। ਔਰ ਥੋੜ੍ਹੀ ਜਿਹੀ ਗੱਲ ਕਰਾਂਗੇ ਅਮਰੀਕਾ ਦੀ, ਕਿਉਂਕਿ ਚੀਨ, ਭਾਰਤ ਤੇ ਰੂਸ ਜਦੋਂ ਹੁਣ ਇੱਕੇ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ, ਤਿੰਨ ਦੇਸ਼ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਅਮਰੀਕਾ ਜਿਹੜਾ ਉਹ ਚਿੜਚਿੜਾ ਹੋਇਆ ਹੋਇਆ ਹੈ। ਜਿਹੜੇ ਟਰੰਪ ਸਾਹਿਬ ਨੇ ਉਹ ਚਿੜਚਿੜੇ ਹੋਏ ਹੋਏ ਨੇ ਕਿ ਇਹ ਤਿੰਨੇ ਦੇਸ਼ ਮਿਲ ਕੇ ਕਿਤੇ ਉਹਨਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਣ ਵਾਲਾ ਆਰਥਿਕ ਤੌਰ ਤੇ ਜਾਂ ਉਸ ਤਰੀਕੇ ਦੇ ਨਾਲ। ਇਹਦੇ ਬਾਬਤ ਵੀ ਗੱਲਬਾਤ ਕਰਾਂਗੇ। ਔਰ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਸਿੰਘ ਭਾਸਕਰ, ਰਾਜੀਵ ਭਾਸਕਰ ਜੀ, ਮਾਫ ਕਰਨਾ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ ਕਿ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਆਪਣੀਆਂ ਸੈਲਰੀਆਂ ਹੜ੍ਹਾਂ ਦੇ ਪੀੜਿਤ ਲੋਕਾਂ ਨੂੰ ਦੇਣ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ। ਕਾਫੀ ਪਿੰਡ ਜਿਹੜੇ ਨੇ ਉੱਥੇ ਪਹੁੰਚ ਵੀ ਰਹੇ ਨੇ ਪਿੰਡਾਂ ਦੇ ਲੋਕ ਸਹਾਇਤਾ ਦੇਣ ਦੇ ਲਈ। ਫਿਰ ਵੀ ਤਾਜ਼ਾ ਹਾਲਾਤ ਤੁਹਾਡੇ ਕੋਲ ਜਾਣਨਾ ਚਾਹਾਂਗਾ, ਕੀ ਹਾਲਾਤ ਹੈਗੇ ਨੇ ਔਰ ਕੇਂਦਰ ਦਾ ਕੋਈ ਮੁਆਵਜ਼ਾ ਆਇਆ ਹੈ, ਮੁਆਵਜ਼ੇ ਦਾ ਐਲਾਨ ਆਇਆ ਹਜੇ ਤੱਕ ਕਿ ਨਹੀਂ?
ਅਮਨ ਜੀ, ਵੈਸੇ ਜਦ ਇਹ ਹੜ੍ਹ ਦੇ ਹਾਲਾਤ ਸ਼ੁਰੂ ਹੋਏ ਸੀ ਤੇ ਕੱਲ੍ਹ ਤੱਕ ਇਹੀ ਗੱਲ PUNJAB ਦੇ ਵਿੱਚ ਚੱਲ ਰਹੀ ਸੀ ਕਿ 9 ਜ਼ਿਲ੍ਹੇ PUNJAB ਦੇ ਉਹ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਪਰ ਅੱਜ ਇੱਕ ਆંકੜਾ ਸਰਕਾਰ ਵੱਲੋਂ ਹੀ ਆਇਆ ਕਿ ਹੁਣ ਤਕਰੀਬਨ ਸਾਰਾ PUNJAB ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ। ਜਲੰਧਰ ਦੇ ਬਾਰੇ ਤੁਸੀਂ ਸੁਣਿਆ ਹੀ ਹੋਏਗਾ ਵੀ ਕੱਲ੍ਹ ਮੀਂਹ ਕਰਕੇ ਇੱਥੇ ਹੜ੍ਹ ਦੇ ਹਾਲਾਤ ਬਣ ਗਏ ਸੀਗੇ, ਪਰ ਅੱਜ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਉਫਾਨ ਦੇ ਵਿੱਚ ਸੀਗਾ। ਫਿਲੌਰ ਦੇ ਏਰੀਏ ਨੂੰ ਕਾਫੀ ਪਿੰਡਾਂ ਨੂੰ ਖਾਲੀ ਵੀ ਕਰਾ ਲਿਆ ਗਿਆ ਤੇ ਉਹਦੇ ਵਿੱਚ ਕਾਫੀ ਇੰਪੈਕਟ ਵੀ ਹੈਗਾ। ਫਿਰੋਜ਼ਪੁਰ ਦੇ ਵਿੱਚ ਮੁੱਖ ਮੰਤਰੀ ਅੱਜ ਆਪ ਗਏ ਸੀਗੇ ਔਰ ਇੱਕ ਮਹਿਲਾ ਨੂੰ ਮਿਲ ਕੇ ਉਹਨਾਂ ਦੇ ਅੱਥਰੂ ਦੇ ਉਹ ਨਿਕਲ ਆਏ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ MODI ਉਹਨਾਂ ਵੀ ਜਦੋਂ ਹੀ ਚਾਈਨਾ ਤੋਂ ਵਾਪਸ ਆਏ ਨੇ, ਉਹਨਾਂ ਨੇ ਵੀ BHAGWANT MANN ਮੁੱਖ ਮੰਤਰੀ ਨੂੰ ਫੋਨ ਕਰਕੇ ਹੜ੍ਹਾਂ ਦੇ ਹਾਲਾਤ ਦਾ ਜਾਇਜ਼ਾ ਲਿਆ ਔਰ ਜਿਹੜੇ ਖੱਟੜ ਸਾਹਿਬ ਨੇ ਉਹਨਾਂ ਨੇ ਵੀ ਕਿਹਾ ਕਿ ਬਹੁਤ ਛੇਤੀ ਇੱਕ ਡੈਲੀਗੇਸ਼ਨ PUNJAB ਦੇ ਵਿੱਚ ਜਾਏਗਾ। ਅਮਿਤ ਸ਼ਾਹ ਉਹਨਾਂ ਜੰਮੂ ਕਸ਼ਮੀਰ ਦੇ ਹੜ੍ਹਾਂ ਦੇ ਹਾਲਾਤ ਨੂੰ ਜਾਇਜ਼ਾ ਲੈਣ ਵਾਸਤੇ ਗਏ ਸੀਗੇ। ਹੋ ਸਕਦਾ ਹੈ ਕੱਲ੍ਹ PUNJAB ਵੀ ਆ ਸਕਦੇ ਨੇ। ਅੱਜ ਦੁਪਹਿਰ ਨੂੰ ਇਹ ਵੀ ਇੱਕ ਖਬਰ ਚੱਲ ਰਹੀ ਸੀ ਕਿ ਦੇਰ ਸ਼ਾਮ ਤੱਕ ਹੋ ਸਕਦਾ ਹੈ ਕਿ ਕੇਂਦਰ ਸਰਕਾਰ PUNJAB ਦੇ ਵਾਸਤੇ ਸਪੈਸ਼ਲ ਆਰਥਿਕ ਪੈਕੇਜ ਉਹ ਅਨਾਉਂਸ ਕਰ ਦੇਣ, ਪਰ ਹਜੇ ਤੱਕ ਨਹੀਂ ਹੋਇਆ। ਹੋ ਸਕਦਾ ਹੁਣ ਜਦ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਸ ਤੋਂ ਬਾਅਦ ਇਹ ਹੋ ਜਾਏ, ਲੇਕਿਨ ਹਾਲਾਤ PUNJAB ਦੇ ਬਹੁਤ ਮਾੜੇ ਯਾਨੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਜੇ ਤੇ ਮੀਂਹ ਕੱਲ੍ਹ ਤੇ ਅੱਜ ਤਕਰੀਬਨ ਲਗਾਤਾਰ ਪੈਂਦਾ ਰਿਹਾ, ਉਹਦੇ ਰਾਹੀਂ ਜਿਹੜੇ ਸ਼ਹਿਰ ਵੀ ਹੈਗੇ ਨਾ, ਜਿਹਦੇ ਵਿੱਚ ਭਾਵੇਂ ਦਰਿਆ ਬਹੁਤ ਦੂਰ ਹੈਗੇ ਨੇ ਇੱਥੋਂ, ਉੱਥੇ ਵੀ ਮੀਂਹ ਦੇ ਪਾਣੀ ਦੇ ਕਰਕੇ ਹੜ੍ਹ ਵਰਗੀ ਸਿਚੁਏਸ਼ਨ ਬਣੀ ਹੋਈ ਹੈ। ਔਰ ਜਲੰਧਰ ਦੇ ਬਾਰੇ ਤੇ ਕੱਲ ਇਦਾਂ ਦੀ ਖਬਰਾਂ ਵੀ ਚੱਲ ਪਈ ਸੀ ਵੀ ਜਲੰਧਰ ਦੇ ਵਿੱਚ ਵੀ ਹੜ੍ਹ ਆ ਗਿਆ। ਤੁਸੀਂ ਇਹ ਦੇਖੋ ਕਿ ਸ਼ਹਿਰਾਂ ਦੇ ਵਿੱਚ 5-5 6-6 ਫੁੱਟ ਪਾਣੀ ਆ ਜਾਏ, ਬੇਸਮੈਂਟਾਂ ਦੇ ਵਿੱਚ ਪਾਣੀ 9-9 ਫੁੱਟ 10-10 ਫੁੱਟ ਭਰ ਜਾਏ, ਤੇ ਉਹਨੂੰ ਹੜ੍ਹਾਂ ਦੇ ਹਾਲਾਤ ਹੀ ਕਹਿੰਦੇ ਆ। ਹੁਣ ਹੜ੍ਹਾਂ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਨੇ। ਜੇ ਇੱਕ ਦੋ ਦਿਨ ਦੇ ਵਿੱਚ ਕੋਈ ਅਸਾਰ ਜਾਂ ਕੋਈ ਰਾਹਤ ਨਹੀਂ ਮਿਲੀ ਬਾਰਿਸ਼ ਤੋਂ, ਤੇ ਇਹ ਹਾਲਾਤ ਆਉਣ ਵਾਲੇ ਇੱਕ ਹਫ਼ਤੇ ਹੋਰ ਵਾਸਤੇ ਬਹੁਤ ਸੀਰੀਅਸ ਹੋ ਜਾਣੇ। ਹੁਣ ਅਗਰ ਐਸੇ ਗੱਲ ਨੂੰ ਕਹੀਏ ਕਿ ਪੂਰਾ PUNJAB ਹੜ੍ਹ ਪੀੜਿਤ ਹੈ, ਤੇ ਇਹ ਗੱਲ ਝੂਠ ਨਹੀਂ ਹੈ।
ਬਿਲਕੁਲ ਜੀ, ਔਰ ਆਸ ਤੇ ਉਮੀਦ ਤੇ ਅਰਦਾਸ ਰਲ ਮਿਲ ਕੇ ਸਾਰੇ ਕਰਦੇ ਹਾਂ ਕਿ ਇਸ ਚੀਜ਼ ਤੋਂ ਜਿਹੜੀ ਨਿਜਾਤ ਹੈ ਉਹ ਪਾਈ ਜਾਵੇਗੀ। ਔਰ ਭਾਸਕਰ ਸਾਹਿਬ, ਜਦੋਂ ਇਹ ਪਾਣੀ ਥੋੜਾ ਠੰਮੂਗਾ, ਹੇਠਾਂ ਵੱਲ ਨੂੰ ਜਾਊਗਾ, ਤੇ ਉਸ ਤੋਂ ਬਾਅਦ ਵੀ ਤਾਂ ਬਹੁਤ ਵੱਡੀਆਂ ਮੁਸੀਬਤਾਂ ਪੈਦਾ ਹੋਣਗੀਆਂ, ਕਿਉਂਕਿ ਕਿਤੇ ਜਿਹੜੀ ਜ਼ਮੀਨ ਵਾਹੀਯੋਗ ਹੈ ਕਿਸਾਨਾਂ ਦੀ, ਉਹ ਕਿਤੇ ਉੱਚੀ ਹੋ ਜਾਣੀ ਹੈ, ਕਿਤੇ ਨੀਵੀਂ ਹੋ ਜਾਣੀ ਹੈ, ਤਾਂ ਫਿਰ ਵੀ ਤਾਂ ਬਹੁਤ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਮਦਦ ਕਰਨ ਦੇ ਲਈ ਅੱਗੇ ਆਉਣਾ ਪਊਗਾ, ਤਾਂ ਹੀ ਦੁਬਾਰਾ ਤੋਂ ਜਿਹੜੇ ਕਿਸਾਨ ਨੇ ਖੇਤੀਯੋਗ ਜ਼ਮੀਨ ਜਿਹੜੀ ਉਹ ਕਰ ਸਕਣਗੇ।
ਹੜ੍ਹ ਦੇ ਬਾਅਦ ਫਸਲਾਂ ਤੇ ਬਰਬਾਦ ਆਲਰੇਡੀ ਹੋ ਚੁੱਕੀਆਂ। ਹੁਣ 3 ਲੱਖ ਤੋਂ 4 ਲੱਖ ਏਕੜ ਦਾ ਅੰਕੜਾ ਤੇ ਸਰਕਾਰ ਆਪ ਦੇ ਰਹੀ ਹੈ ਕਿ ਐਦਾਂ ਦੀ ਫਸਲਾਂ, ਯਾਨੀ ਪੈਡੀ ਦੀ ਜਿਹੜੀ ਫਸਲ ਸੀਗੀ, ਉਹ ਖਰਾਬ ਹੋ ਚੁੱਕੀ ਹੈ। ਜਦ ਇਹ ਹਾਲਾਤ ਨਾਰਮਲ ਹੋਣਗੇ ਨਾ, ਤਾਂ ਸਭ ਤੋਂ ਵੱਡਾ ਖਤਰਾ ਹੁੰਦਾ ਹੈ ਬਿਮਾਰੀਆਂ ਦਾ। ਬਿਮਾਰੀਆਂ ਮਤਲਬ ਪਸ਼ੂ ਜਿੱਥੇ ਮਰ ਗਏ ਨੇ ਜਾਂ ਹੁਣ ਦਬੇ ਪਏ ਨੇ, ਹੋਰ ਵੀ ਜਦ ਜ਼ਮੀਨ ਦੇ ਉੱਤੇ ਪਾਣੀ ਥੋੜੀ ਦੇਰ ਵੀ ਖੜ ਜਾਏ ਨਾ, ਇੱਕ ਦੋ ਦਿਨ, ਤੇ ਉੱਥੇ ਡੇਂਗੂ ਦਾ ਮੱਛਰ ਆਪਣੇ ਆਪ ਹੀ ਪਨਪ ਜਾਂਦਾ ਔਰ ਉਹ ਸਾਫ਼ ਪਾਣੀ ਦੇ ਵਿੱਚ ਹੀ ਪਨਪਦਾ। ਤੁਸੀਂ ਇਹ ਦੇਖੋ ਕਿ ਆਉਣ ਵਾਲੇ ਟਾਈਮ ਵਿੱਚ ਸਾਡੇ ਹੈਲਥ ਡਿਪਾਰਟਮੈਂਟ ਨੂੰ ਬੜਾ ਸਕਰੀਆ ਹੋਣਾ ਪਏਗਾ। ਜੇ ਉਹ ਕਿਸੇ ਤਰੀਕੇ ਦੀ ਅਣਗਹਿਲੀ ਕਰਦੇ ਨੇ ਤੇ ਇੱਕ ਵੱਡੀ ਮਹਾਮਾਰੀ ਉਹ PUNJAB ਦੇ ਵਿੱਚ ਆ ਸਕਦੀ ਹੈ। ਉਹਦੇ ਤੋਂ ਨਿਪਟਣ ਵਾਸਤੇ ਹੋ ਸਕਦਾ ਹੈ ਸਰਕਾਰ ਨੇ ਕੁਝ ਇੰਤਜ਼ਾਮ ਕੀਤੇ ਹੋਣ। ਸਰਕਾਰ ਤੋਂ ਤੇ ਅਸੀਂ ਇਹ ਵੀ ਆਸ ਕਰਦੇ ਸੀਗੇ, ਜਦ ਹੜ੍ਹ ਦੀ ਸਿਚੁਏਸ਼ਨ ਸੀਗੀ ਉਸ ਤੋਂ ਪਹਿਲੇ ਉਹ ਤਮਾਮ ਇੰਤਜ਼ਾਮਾਤ ਜਿਨ੍ਹਾਂ ਕਰਕੇ ਹੁਣ ਰਫੜ ਪਿਆ ਹੋਇਆ ਸਰਕਾਰ ਨੂੰ, ਉਹ ਕੀਤੇ ਹੋਣੇ ਚਾਹੀਦੇ ਸੀਗੇ। ਨਹੀਂ ਕੀਤੇ ਸੀ ਕਿ ਕੀਤੇ ਸੀ, ਇਹਦੇ ਉੱਤੇ ਤੇ ਬਹਿਸ ਬਾਅਦ ਚ ਹੋਏਗੀ। ਪਰ ਜੋ ਹਾਲਾਤ ਅੱਜ ਬਣੇ ਹੋਏ ਨੇ, ਇਸ ਵਕਤ ਸਾਰੀ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਮਿਲ ਜੁਲ ਕੇ ਇਸ ਹੜ੍ਹ ਦੀ ਸਥਿਤੀ ਤੋਂ ਨਿਪਟਣਾ ਪਏਗਾ। ਔਰ ਕੇਂਦਰ ਸਰਕਾਰ ਵੱਲੋਂ ਜਿਹੜੀ ਆਸ ਕੀਤੀ ਜਾ ਰਹੀ ਹੈ, ਉਹ ਆਸ ਹੁਣ ਕਦੋਂ ਪੂਰੀ ਹੁੰਦੀ ਹੈ ਪਤਾ ਨਹੀਂ, ਪਰ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖ ਲਿਖ ਕੇ, ਚਿੱਠੀਆਂ ਲਿਖ ਲਿਖ ਕੇ ਇੰਨੀ ਕੁ ਚਿੱਠੀਆਂ ਪਾਤੀਆਂ ਤੇ ਹੁਣ ਉਹਦੀ ਹੀ ਵਜ੍ਹਾ ਹੈਗੀ ਹੈ ਕਿ ਪ੍ਰਧਾਨ ਮੰਤਰੀ ਨੇ ਅੱਜ ਮਾਨ ਸਾਹਿਬ ਨੂੰ, ਹਜੇ ਵੈਸੇ ਟਵੀਟ ਟਵਾਟ ਨਹੀਂ ਛੱਡਿਆ ਉਹਨਾਂ ਨੇ ਕਿ ਵੀ ਬਹੁਤ ਦੁੱਖ ਹੈਗਾ, 30 ਦੇ ਕਰੀਬ ਲੋਕ ਹਜੇ ਤੱਕ ਮਾਰੇ ਜਾ ਚੁੱਕੇ ਨੇ, 15,000 ਦੇ ਕਰੀਬ ਲੋਕਾਂ ਨੂੰ ਹੜ੍ਹ ਤੋਂ ਬਚਾਇਆ ਜਾ ਚੁੱਕਿਆ, ਸੈਨਾ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ।
ਹੁਣ ਸਰਕਾਰ ਵੀ ਆਪਣੇ ਜਿਸ ਤਰੀਕੇ ਨਾਲ ਭਾਵੇਂ ਦੇਰ ਨਾਲ ਹੀ ਪਰ ਨਜ਼ਰ ਆ ਰਹੀ ਹੈ, ਪਰ ਕੇਜਰੀਵਾਲ ਸਾਹਿਬ ਦਾ ਨਾ ਨਜ਼ਰ ਆਉਣਾ ਉਹ ਹਜੇ Punjab ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ ਕਿ ਵੀ ਕਿੱਥੇ ਨੇ ਸੁਪਰੀਮੋ, ਜੇ ਉੱਥੇ ਨਹੀਂ ਤੇ ਇੱਥੇ ਕਿਉਂ ਨਹੀਂ। ਹੁਣ ਉਹ ਅਪੀਲ ਉਹਨਾਂ ਨੇ ਵੀ ਛੱਡੀ ਹੈ। ਕੱਲ੍ਹ ਹੜ੍ਹ ਇੱਕ ਹੋਰ ਆ ਗਿਆ ਸੀਗਾ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ MP, ਜਿੱਦਾਂ ਬੋਲੀਆਂ ਲੱਗਦੀਆਂ ਨਾ, 20 ਲੱਖ ਦਿੱਤੇ, 25 ਲੱਖ ਦਿੱਤੇ, 5 ਕਰੋੜ ਦਿੱਤੇ, 2 ਲੱਖ ਦਿੱਤੇ, ਤੇ ਐਦਾਂ ਕਰਕੇ ਕੱਲ੍ਹ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ MP ਔਰ ਈਵਨ ਜਿਹੜੇ ਹੋਰ ਵੀ ਲੀਡਰ ਨੇ ਉਹਨਾਂ ਨੇ ਪੈਸੇ ਰਿਲੀਫ ਫੰਡ ਦੇ ਵਿੱਚ ਦੇਣ ਦੀ ਗੱਲ ਕੀਤੀ। ਹੁਣ ਸੀਐਮ ਰਿਲੀਫ ਫੰਡ ਦੇ ਵਿੱਚੋਂ ਖਰਚੋਂ ਕਦੋਂ ਜਾਣਾ ਹੈ ਪੈਸੇ, ਉਹ ਦੇਖਣ ਵਾਲੀ ਗੱਲ ਹੈ।
ਬਿਲਕੁਲ ਭਾਸਕਰ ਸਾਹਿਬ, ਇੱਕ ਤਾਂ Punjab ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਦੂਜੇ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਮ ਆਦਮੀ ਪਾਰਟੀ ਨੂੰ ਪਾਣੀਓ ਪਾਣੀ ਕਰਤਾ ਕੱਲ, ਜਿਸ ਤਰੀਕੇ ਦੇ ਨਾਲ ਖੁੱਲ੍ਹ ਕੇ ਬੋਲੇ ਹੈਗੇ ਨੇ। ਆਪਾਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਗੱਲ ਤਾਂ ਕਰ ਹੀ ਚੁੱਕੇ ਹਾਂ, ਮੈਨੂੰ ਸਿੱਧਾ ਸਿੱਧਾ ਇਹ ਦੱਸਿਓ ਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਭੱਜ ਗਿਆ ਜੀ, ਭੱਜ ਗਿਆ ਜੀ, ਹਥਿਆਰ ਮਿਲ ਗਏ ਜੀ, ਉਹ ਭਜਾਇਆ ਗਿਆ ਤੇ ਕੱਲ ਨੂੰ ਇਹ ਹਥਿਆਰ ਜਿਹੜੇ ਉਹ ਜਾਲੀ ਵੀ ਹੋ ਸਕਦੇ ਨੇ।
ਗੱਲ ਹਥਿਆਰਾਂ ਦੀ ਨਹੀਂ ਹੈ, ਭੱਜ ਗਿਆ ਕਿ ਭਜਾਇਆ ਗਿਆ, ਇਹ ਸਵਾਲ ਜ਼ਿਆਦਾ ਇੰਪੋਰਟੈਂਟ ਹੈ ਜਿਹੜਾ ਤੁਸੀਂ ਜਾਂ ਪੂਰੇ Punjab ਦੇ ਲੋਕ ਖੜਾ ਕਰ ਰਹੇ ਨੇ। ਇੱਕ ਪਠਾਨ ਮਾਜਰਾ ਨਾਮ ਦਾ MLA ਜਿਹੜਾ ਖੁੱਲ੍ਹ ਕੇ ਸਰਕਾਰ ਤੇ ਸੁਪਰੀਮੋ ਦੇ ਉੱਤੇ ਆਰੋਪ ਲਾਉਂਦਾ, ਉਸ ਤੋਂ ਬਾਅਦ ਹਜੇ ਰਾਤ ਨਹੀਂ ਲੰਘਦੀ ਉਹ ਸਹੁਰਿਆਂ ਦੇ ਘਰ ਜਾਂਦਾ ਤੇ ਉੱਥੇ ਹੀ ਪੁਲਿਸ ਪਹੁੰਚ ਜਾਂਦੀ ਹੈ ਫੜਨ ਵਾਸਤੇ। ਕਿਹੜੇ ਕੇਸ ਦੇ ਵਿੱਚ? 3 ਸਾਲ ਪਹਿਲੇ ਉਹਦੇ ਖਿਲਾਫ ਜਿਹੜੀ ਸ਼ਿਕਾਇਤ ਹੋਈ ਸੀ ਉਸ ਕੇਸ ਦੇ ਵਿੱਚ। 3.5 ਸਾਲ ਸਰਕਾਰ ਨੂੰ ਹੋਏ ਨੇ, 3 ਸਾਲ ਪਹਿਲੇ ਇਹ ਸ਼ਿਕਾਇਤ ਹੋ ਚੁੱਕੀ ਸੀਗੀ। ਉਹਨਾਂ ਦੀ ਹੀ ਇੱਕ ਦੂਜੀ ਪਤਨੀ ਨੇ, ਕਥਿਤ ਪਤਨੀ ਕਵਾਂਗੇ ਆਪਾਂ, ਸੀਗੀ ਕਿ ਨਹੀਂ ਸੀਗੀ ਇਹਦੇ ਉੱਤੇ ਵੀ ਹਜੇ ਸਵਾਲ ਖੜੇ ਹੋਏ ਨੇ, ਉਹਨੇ ਹੀ ਇਹ ਕੰਪਲੇਂਟ ਕੀਤੀ ਸੀ ਰੇਪ ਦੀ। ਉਹਨੇ ਰੇਪ ਕੱਲ ਰਾਤ ਨੂੰ ਤੇ ਕੀਤਾ ਨਹੀਂ, ਪਠਾਨ ਮਾਜਰਾ ਨੇ ਇਹ ਰੇਪ ਕੱਲ ਰਾਤ ਨੂੰ ਨਹੀਂ ਕੀਤਾ, 3 ਸਾਲ ਪਹਿਲੇ ਜਾਂ 3 ਸਾਲ ਤੋਂ ਹੁਣ ਤੱਕ ਵੀ ਸ਼ਾਇਦ ਕਰਦੇ ਆ ਰਹੇ ਹੋਣ। ਉਸ ਕੇਸ ਦੇ ਵਿੱਚ ਸਵੇਰੇ ਫੜੋ ਫੜਾਈ ਸਾਫ਼ ਤੌਰ ਤੇ ਇੱਕ ਰਾਜਨੀਤਿਕ, ਜਿਹਨੂੰ ਆਪਾਂ ਪੋਲੀਟੀਕਲ ਵੈਂਦੇਤਾ ਕਹਿੰਦੇ ਨੇ, ਕਿ ਵੀ ਤੂੰ ਮੂੰਹ ਖੋਲਿਆ ਜਾ ਫਿਰ ਹੁਣ ਦੇਖਦੇ ਆ ਤੈਨੂੰ ਕਿੱਥੇ, ਭੱਜ ਲੈ ਜਿੱਥੇ ਤੱਕ ਭੱਜ ਸਕਦਾ, ਸਰਕਾਰ ਸਾਡੀ ਹੈ, ਥਾਣੇਦਾਰ ਸਾਡੇ ਹੈ। ਉੱਦਾਂ ਦੀ ਇੱਕ ਐਟੀਟਿਊਡ ਨਾਲ ਸਰਕਾਰ ਨੇ ਸਵੇਰੇ ਫੜ ਲਿਆ, ਫਿਰ ਭੱਜਿਆ ਕਿ ਭਜਾਇਆ। ਇਹ ਸਾਰੀ ਗੱਲ ਤੁਸੀਂ ਹੁਣ ਕਹਿ ਹੀ ਚੁੱਕੇ ਹੋ, ਅਸੀਂ ਇਸ ਬਾਰੇ ਇਸ ਗੱਲ ਦੀ ਪੁਸ਼ਟੀ ਤੇ ਨਹੀਂ ਕਰਦੇ, ਪਰ ਜਿਹੜੇ ਸੰਕੇਤ ਆ ਰਹੇ ਨੇ ਉਹ ਭੱਜੇ ਦੇ ਨਹੀਂ, ਭਜਾਏ ਜਾਣ ਦੇ ਆ ਰਹੇ ਨੇ। ਕਿਉਂਕਿ ਜੇ ਤੁਸੀਂ ਭਜਾ ਕੇ ਰੱਖੋ ਤੇ ਘੱਟ ਤੋਂ ਘੱਟ ਉਹ ਵਿਅਕਤੀ ਨੂੰ ਦੁਬਾਰਾ ਅਰੈਸਟ ਹੋਣ ਦਾ ਤੇ ਡਰ ਹੋਏਗਾ ਹੀ ਨਾ। ਔਰ ਬਹੁਤ ਸਾਰੇ ਜਿਹੜੇ ਲੀਡਰ ਹੁੰਦੇ ਨੇ, MLA ਹੁੰਦੇ ਨੇ, ਜਦ ਸਰਕਾਰਾਂ ਦੇ ਕੋਲ ਤਾਕਤ ਬਹੁਤ ਹੁੰਦੀ ਹੈ, ਜੇ ਉਹ ਫੜਨਾ ਚਾਹਣ ਤੇ ਕਦੇ ਵੀ ਫੜ ਸਕਦੇ ਨੇ, ਜੇ ਹੋਰ ਮੂੰਹ ਖੋਲਿਆ ਤੇ ਫੜ ਵੀ ਲੈਣਗੇ, ਦੁਬਾਰਾ ਦੁਬਾਰਾ ਭਜਾ ਦੇਣਗੇ, ਫਿਰ ਫੜ ਲੈਣਗੇ। ਯਾਨੀ ਜੇ ਬਾਜ਼ ਨਹੀਂ ਆਏ, ਮੂੰਹ ਬੰਦ ਕਰਨ ਦੇ ਕਈ ਤਰੀਕੇ ਹੁੰਦੇ ਨੇ, ਪਰ ਦਿੱਕਤ ਅਮਨ ਜੀ ਇਹ ਵੇ ਕਿ ਜਿਹੜੇ ਹੋਰ ਬਾਗੀ ਹੋ ਸਕਦੇ ਨੇ MLA, ਉਹਨਾਂ ਨੂੰ ਵੀ ਤੇ ਇੱਕ ਸੰਦੇਸ਼ ਦੇਣਾ ਸੀ ਨਾ। ਤੇ ਆਹ ਜਿਹੜਾ ਕਾਂ ਮਾਰ ਕੇ ਟੰਗਣ ਵਾਲੀ ਗੱਲ ਹੈਗੀ ਹੈ ਨਾ, ਹੋ ਸਕਦਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਜੋ ਸਰਕਾਰ ਜਾਂ ਪੁਲਿਸ ਕਰ ਰਹੀ ਹੈ, ਉਹ ਦੂਜੇ ਬਾਗੀ ਹੋਣ ਵਾਲੇ MLA ਦੇ ਖਿਲਾਫ ਇੱਕ ਸੰਦੇਸ਼ ਹੈਗਾ, ਜੇ ਕਰੋਗੇ ਤੇ ਫੜੋਗੇ, ਫੜੇ ਜਾਓਗੇ ਔਰ ਫਿਰ ਤੁਹਾਡੇ ਨਾਲ ਵੀ ਉਹੀ ਕੁਝ ਹੋਏਗਾ ਜੋ ਪਠਾਨ ਮਾਜਰਾ ਦੇ ਨਾਲ ਹੋ ਰਿਹਾ।
ਭਾਸਕਰ ਸਾਹਿਬ ਦੇਖੋ, ਇਹ ਤਾਂ ਸੰਕੇਤ ਦੇ ਦੇਣਗੇ 92 ਨੂੰ, ਪਰ ਜਿਹੜੇ PUNJAB ਦੇ 3 ਕਰੋੜ ਲੋਕ ਨੇ ਉਹਨਾਂ ਨੂੰ ਕੀ ਸੰਕੇਤ ਦੇਣਗੇ? ਉਹ ਤਾਂ ਨਿੱਤ ਆਏ ਦਿਨ ਕੈਮਰੇ ਮੂਹਰੇ ਆ ਕੇ ਬੋਲਦੇ ਪਏ ਹੈਗੇ ਨੇ PUNJAB ਦੀ ਸਰਕਾਰ ਦੇ ਖਿਲਾਫ, BHAGWANT MANN ਦੇ ਖਿਲਾਫ। ਕਿਹਨੂੰ ਕਿਹਨੂੰ ਚੁੱਪ ਕਰਾਓਗੇ?
ਦੇਖੋ, ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਬਾਹਰ ਕੱਢ ਤੇ ਚੁੱਪ ਹੀ ਕਰਾਇਆ ਸੀ ਨਾ, ਆਪਣੀ ਤਰਫੋਂ ਤੇ ਸਰਕਾਰ ਨੇ ਚੁੱਪ ਹੀ ਕਰਾਇਆ ਸੀਗਾ, ਪਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਣ ਦਾ ਉਹਨਾਂ ਦਾ ਕਸੂਰ ਕੀ ਸੀਗਾ? ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਇਹੀ ਗੱਲਾਂ ਤੇ ਕੀਤੀ ਸੀ ਨਾ ਕਿ ਤੁਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਕਿਉਂ ਨਹੀਂ ਫੜਿਆ ਔਰ ਲੋਕਾਂ ਨੂੰ ਜਸਟਿਸ ਕਿਉਂ ਨਹੀਂ ਦਵਾਇਆ। ਉਹ ਕਹਿੰਦੇ ਨਾ ਇਹ ਨਾ ਸਵਾਲ ਪੁੱਛੋ, ਸਰਕਾਰ ਦੀ ਨਲਾਇਕੀ ਨੂੰ ਤੁਸੀਂ ਕਿਸੇ ਵੀ ਪੱਧਰ ਤੇ ਉਜਾਗਰ ਕਰੋਗੇ ਤੇ ਤੁਸੀਂ ਸਾਡੇ ਨਹੀਂ, ਫਿਰ ਤੁਸੀਂ ਕੱਢੇ ਜਾਓਗੇ। ਹੁਣ ਕਿੰਨਿਆਂ ਨੂੰ ਕੱਢੋਗੇ? ਹੁਣ ਰਮਨ ਅਰੋੜਾ ਭਾਵੇਂ ਕਰਪਸ਼ਨ ਦੇ ਕੇਸ ਦੇ ਵਿੱਚ ਫੜਿਆ ਗਿਆ, ਪਰ ਰਮਨ ਅਰੋੜਾ ਦੀ ਪਹਿਲੇ ਸ਼ੁਰੂ ਦੇ ਵਿੱਚ ਜਦ ਉਹਨੂੰ ਫੜਿਆ ਗਿਆ ਸੀ ਉਸ ਵਕਤ ਜਲੰਧਰ ਦੇ ਵਿੱਚ ਵੀ ਇਹੀ ਗੱਲਾਂ ਚੱਲਦੀ ਸੀ ਵੀ ਰਮਨ ਅਰੋੜਾ ਬੀਜੇਪੀ ਦੇ ਸੰਪਰਕ ਵਿੱਚ ਹੈ। ਔਰ ਇਸ ਗੱਲ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਕਿ ਆ ਜਿਹੜਾ ਪਠਾਨ ਮਾਜਰਾ ਹੋਣਾ ਹਰਿਆਣਾ ਦੇ ਵਿੱਚੋਂ ਫੜਿਆ ਜਾਣਾ, ਔਰ ਹਰਿਆਣਾ ਦੇ ਵਿੱਚ ਸਰਕਾਰ ਕਿਹਦੀ ਹੈ? ਬੀਜੇਪੀ ਦੀ। ਜੇ ਭਜਾਇਆ ਵੀ ਗਿਆ ਹੋਏ ਤੇ ਕਿਹਨੇ ਭਜਾਇਆ ਹੋ ਸਕਦਾ ਕਿਤੇ ਬੀਜੇਪੀ ਇੱਕ ਉਹ ਆਪਰੇਸ਼ਨ ਲੋਟਸ ਵਾਲੀ ਸ਼ਰਨ ਤੇ ਨਹੀਂ ਦੇ ਰਹੀ, ਜਿਹੜਾ ਕੰਮ 6 ਮਹੀਨੇ ਬਾਅਦ 7-8 ਮਹੀਨੇ ਬਾਅਦ ਕਰਨਾ ਸੀ ਉਹ ਹੁਣੇ ਸ਼ੁਰੂ ਹੋ ਗਿਆ ਹੋਏ। ਇੱਕ ਇੱਕ ਕਰਕੇ ਇੱਧਰ ਲੈ ਕੇ ਆਓ, ਹਰਿਆਣੇ ਵੱਲ ਤੁਸੀਂ ਪੰਗਾ ਲੈ ਕੇ ਸਰਕਾਰ ਨਾਲ ਹਰਿਆਣੇ ਵੱਲ ਆ ਜਾਓ ਤੇ ਅੱਗੇ ਆਪਾਂ ਦੇਖ ਲਾਂਗੇ। ਹੁਣ ਦੇਖਦੇ ਕੁਝ ਵੀ ਪੋਲੀਟਿਕਸ ਦੇ ਵਿੱਚ ਸੰਭਵ ਹੋ ਸਕਦਾ ਹੈ। ਤੇ ਜਿਹੜੀ ਬਾਜਵਾ ਸਾਹਿਬ ਕਹਿੰਦੇ ਸੀ ਨੇ ਵੀ ਜਹਾਜ਼ ਆਏਗਾ, ਉਸ ਜਹਾਜ਼ ਦੇ ਵਿੱਚ ਉੜ ਕੇ ਬਹੁਤ ਸਾਰੇ MLA Guwahati ਜਾਂ ਕਿਸੇ ਹੋਰ ਜਗ੍ਹਾ ਚਲੇ ਜਾਣਗੇ, ਤੇ ਕਿਤੇ ਹੁਣ ਜਹਾਜ਼ ਆਉਣ ਵਾਲਾ ਤੇ ਨਹੀਂ, ਸਾਲ ਸਵਾ ਸਾਲ ਸਰਕਾਰ ਨੂੰ ਰਹਿ ਗਏ ਨੇ। ਤੇ ਇਹ ਮਾਹੌਲ ਜਿਹੜਾ ਹੈਗਾ, ਹੁਣ ਜਿਹੜੀ ਗੱਲ ਹੁਣ ਸ਼ੀਤਲ ਅੰਗੁਰਾਲ ਨੇ ਪਾਰਟੀ ਛੱਡੀ ਸੀ, ਉਸ ਤੋਂ ਪਹਿਲੇ ਆਪਰੇਸ਼ਨ ਲੋਟਸ ਦਾ ਇਲਜ਼ਾਮ ਵੀ ਤੇ ਸ਼ੀਤਲ ਅੰਗੁਰਾਲ ਨੇ ਲਾਇਆ ਸੀ ਨਾ, ਔਰ ਜਦੋਂ ਉਹਨੇ ਪਾਰਟੀ ਛੱਡੀ ਉਹਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਕਿਹਨੇ ਲਾਏ? ਆਮ ਆਦਮੀ ਪਾਰਟੀ ਨੇ। ਪਠਾਨ ਮਾਜਰਾ ਉਹਨਾਂ ਨੇ ਮੂੰਹ ਖੋਲਿਆ ਤੇ ਉਹਨੂੰ ਰੇਪਿਸਟ ਕਿਹਨੇ ਬਣਾਇਆ, ਫੜੋ ਫੜਾਈ ਕਿਹਨੇ ਕੀਤੀ? ਆਮ ਆਦਮੀ ਪਾਰਟੀ ਨੇ। ਕੁੰਵਰ ਵਿਜੇ ਪ੍ਰਤਾਪ ਨੇ ਸਵਾਲ ਚੁੱਕੇ, ਉਹਨੂੰ ਪਾਰਟੀ ਤੋਂ ਕਿਹਨੇ ਕੱਢਿਆ? ਆਮ ਆਦਮੀ ਪਾਰਟੀ ਨੇ। ਹੋਰ ਵੀ ਅੱਗੇ ਚੱਲ ਕੇ ਨਰੇਸ਼ ਕਟਾਰੀਆ ਜੀਰੇ ਵਾਲੇ, ਉਹਨਾਂ ਨੇ ਵੀ ਮਾੜਾ ਮੋਟਾ ਜਿਹਾ ਮੂੰਹ ਖੋਲਿਆ, ਹੋ ਸਕਦਾ ਉਹਨਾਂ ਦੀ ਵੀ ਕੋਈ ਫੜੋ ਫੜਾਈ ਹੋ ਜਾਏ। ਤੇ ਅੱਗੇ ਚੱਲ ਕੇ ਕੋਈ ਵੀ MLA ਕੋਈ ਮੂੰਹ ਖੋਲੇਗਾ ਤੇ ਉਹਦੇ ਨਾਲ ਇਹ ਹੀ ਹੋਏਗਾ ਜਿਹੜਾ ਪਠਾਨ ਮਾਜਰਾ ਦੇ ਨਾਲ ਹੋਇਆ। ਫਿਰ ਦੁਬਾਰਾ ਅਸੀਂ ਕਹਿ ਦਈਏ ਅਮਨ ਜੀ, ਪਠਾਨ ਮਾਜਰਾ ਉਹਨਾਂ ਨੂੰ ਆਪਾਂ ਕਲੀਨ ਚਿੱਟ ਨਹੀਂ ਦੇ ਰਹੇ, ਲੇਕਿਨ ਜਿਨ੍ਹਾਂ ਹਾਲਾਤਾਂ ਦੇ ਵਿੱਚ ਪਠਾਨ ਮਾਜਰਾ ਨੂੰ ਫੜਿਆ ਗਿਆ ਔਰ ਉਹਦੀ ਟਾਈਮ ਸੀਕੁਐਂਸ ਦੇਖੋ, ਉਹਨੇ ਮੂੰਹ ਖੋਲਿਆ, ਉਹਨੂੰ ਫੜ ਲਿਆ, ਇਹ ਕੋਈ ਇੰਡੀਕੇਸ਼ਨ ਸਾਫ਼ ਤੌਰ ਤੇ ਇਹੀ ਇੰਡੀਕੇਟ ਕਰਦੇ ਨੇ ਕਿ ਬਈ ਜੇ ਤੁਸੀਂ ਮੂੰਹ ਖੋਲੋਗੇ ਤਾਂ ਫੜੇ ਜਾਓ।
ਭਾਸਕਰ ਸਾਹਿਬ, ਕਾਰਪੋਰੇਟ ਕੰਪਨੀਆਂ ਦੇ ਵਿੱਚ ਜਿਹੜਾ ਨੋਰਮਸ ਨਾ ਫੋਲੋ ਕਰੇ ਨਾ, ਉਸ EMPLOYEE ਨੂੰ ਚਲਦਾ ਕਰ ਦਿੱਤਾ ਜਾਂਦਾ, ਫਾਇਰ ਕਰ ਦਿੱਤਾ ਜਾਂਦਾ ਹੈ। ਪਰ ਇਹ ਤਾਂ ਸਰਕਾਰ ਹੈ ਜੀ, ਇਹ ਤਾਂ ਸਰਕਾਰ ਹੀ ਇਦਾਂ ਕਾਰਪੋਰੇਟ ਕੰਪਨੀਆਂ ਨੂੰ ਬਿਹੇਵ ਕਰ ਰਹੀ ਹੈ। ਚਲੋ ਦੇਖਦੇ ਹਾਂ, ਆਮ ਲੋਕ ਸਿਆਣੇ ਨੇ ਜੀ, ਸਾਡੇ ਤੋਂ ਵੱਧ ਸਿਆਣੇ ਨੇ, ਉਹਨਾਂ ਦੀ ਅੱਖਾਂ ਤੇ ਪੱਟੀ ਥੋੜਾ ਵੱਜੀ ਹੈ, ਸਾਰਾ ਕੁਝ ਦਿਖਦਾ ਹੈਗਾ। ਭਾਸਕਰ ਸਾਹਿਬ, ਛੱਡ ਦਿੰਦੇ ਹਾਂ, ਥੋੜਾ ਜਿਹਾ ਅੱਗੇ ਵਧੀਏ ਤਾਂ ਚੀਨ, ਭਾਰਤ ਤੇ ਰੂਸ ਜਦੋਂ ਤਿੰਨੇ ਇੱਕ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ ਤਾਂ ਅਮਰੀਕਾ ਭਾਈ ਉਹਦੇ ਤੇ ਸ਼ੰਕੇ ਜਤਾ ਰਿਹਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਸਾਹਿਬ ਹੋਰ ਚਿੜ ਰਹੇ ਹੈਗੇ ਨੇ। ਗੱਲ ਕਿੱਧਰ ਨੂੰ ਜਾਂਦੀ ਦਿਖ ਰਹੀ ਹੈ ਜੀ?
ਵੈਸੇ ਇਹਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਣਾ ਹੋਏ ਤੇ ਇੱਕ ਸੀਕੁਐਂਸ ਦੇ ਰਾਹੀਂ ਆਪਾਂ ਸਮਝ ਸਕਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਨੂੰ, ਯਾਨੀ ਡੋਨਾਲਡ ਟਰੰਪ ਉਹਨਾਂ ਨੂੰ ਇੱਕ ਝਟਕਾ ਮਿਲਿਆ ਕੋਰਟ ਦਾ, ਜਿਹਦੇ ਵਿੱਚ ਕੋਰਟ ਨੇ ਇਹ ਜੱਜਮੈਂਟ ਦਿੱਤੀ ਕਿ ਜਿਹੜੇ ਟੈਰਿਫ 10 ਤੋਂ 50% ਟਰੰਪ ਉਹਨਾਂ ਨੇ ਲਾਏ ਨੇ, ਉਹਨਾਂ ਦੇ ਕੋਲ ਇਹ ਅਧਿਕਾਰ ਹੀ ਨਹੀਂ ਕਿ ਇਦਾਂ ਦੇ ਟੈਰਿਫ ਲਾਏ ਜਾ ਸਕਦੇ ਨੇ। ਔਰ ਜਿਸ ਐਮਰਜੈਂਸੀ ਐਕਟ ਦਾ ਉਹਨਾਂ ਨੇ ਯੂਜ਼ ਕੀਤਾ ਇਹਨਾਂ ਨੂੰ ਲਾਉਣ ਦੇ ਵਾਸਤੇ, ਉਹਦੇ ਵਾਸਤੇ ਅਮਰੀਕਨ ਪ੍ਰੈਜ਼ੀਡੈਂਟ ਨਾਰਮਲ ਸਥਿਤੀ ਦੇ ਵਿੱਚ ਉਹਨੂੰ ਲਾਗੂ ਕਰ ਹੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣ ਦਾ ਟਾਈਮ ਦਿੱਤਾ ਗਿਆ, ਅਕਤੂਬਰ ਤੱਕ ਇਹ ਜਿਹੜੇ ਟਰੰਪ ਉਹਨਾਂ ਦੇ ਟੈਰਿਫ ਚੱਲਣਗੇ। ਅਕਤੂਬਰ ਤੱਕ ਦਾ ਟਾਈਮ ਦਿੱਤਾ ਗਿਆ ਹੈ ਕਿ ਉਹ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਨੂੰ ਲੈ ਕੇ ਜਾਣ। ਹੁਣ ਟਰੰਪ ਉਹਨਾਂ ਦੇ ਕੋਲ ਦੋ ਆਪਸ਼ਨ ਹੈਗੀ ਹੈ, ਜਾਂ ਤੇ ਉਸ ਕਾਂਗਰਸ, ਯਾਨੀ ਜਿਹੜਾ ਪਾਰਲੀਮੈਂਟ ਕਹੀਏ ਆਪਾਂ ਅਮਰੀਕਾ ਦੀ, ਉਹਦੇ ਵਿੱਚ ਇਹਨੂੰ ਪਾਸ ਕਰਾਉਣ ਇਹ ਸਾਰੇ ਟੈਰਿਫ ਨੂੰ, ਜਾਂ ਆਪਣੀ ਗੱਲ ਨੂੰ ਜਿਹੜੀ ਇਲੀਗਲ ਕੋਰਟ ਕਹਿ ਰਿਹਾ ਉਹਨੂੰ ਲੀਗਲਿਟੀ ਦੇਣ ਵਾਸਤੇ ਬਕਾਇਦਾ ਇਸ ਨੂੰ ਪਾਸ ਕਰਾਉਣਾ ਲਾਜ਼ਮੀ ਹੈ, ਜਾਂ ਫਿਰ ਉਹ ਸੁਪਰੀਮ ਕੋਰਟ ਜਾਣ। ਉਸ ਤੋਂ ਬਾਅਦ 27 ਅਗਸਤ ਨੂੰ ਜਿਹੜਾ 50% ਦਾ ਟੈਰਿਫ ਇੰਡੀਆ ਦੇ ਉੱਤੇ ਲਾ ਦਿੱਤਾ ਗਿਆ, ਉਹਨੂੰ ਕ੍ਰਿਟਿਸਾਈਜ਼ ਕਿਹਨੇ ਕੀਤਾ? ਚਾਈਨਾ ਨੇ ਤੇ ਰਸ਼ੀਆ ਨੇ। ਔਰ 31 ਅਗਸਤ ਨੂੰ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ MODI ਜਦ ਚੀਨ ਪਹੁੰਚਦੇ ਨੇ ਤੇ ਉਸ ਤੋਂ ਇੱਕ ਦਿਨ ਪਹਿਲੇ ਉਹ ਜਾਪਾਨ ਹੁੰਦੇ ਨੇ। ਜਾਪਾਨ ਦੇ ਵਿੱਚ ਵੀ ਕਾਫੀ ਸਾਰੇ ਇੱਕ MOU sign ਹੁੰਦੇ ਨੇ ਰਿਸਰਚ ਦੇ ਵਿੱਚ, ਰੇਅਰ ਅਰਥ ਮਟੀਰੀਅਲ ਤੋਂ ਲੈ ਕੇ ਬੁਲੇਟ ਟ੍ਰੇਨ ਤੱਕ ਦੇ MOU sign ਕਰਕੇ ਜਦ ਉਹ ਚਾਈਨਾ ਪਹੁੰਚਦੇ ਨੇ ਤੇ ਉੱਥੇ ਰੈੱਡ ਕਾਰਪੇਟ welcome ਉਹਨਾਂ ਦਾ ਹੁੰਦਾ। ਔਰ ਉਸ ਪੂਰੇ ਸਮਿਟ ਦੇ ਵਿੱਚ, ਭਾਵੇਂ ਇਹ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਦੀ ਮੀਟਿੰਗ ਸੀਗੀ, ਪਰ ਇਹਦੇ ਵਿੱਚ ਤਿਕੜੀ ਛਾਈ ਰਹਿੰਦੀ ਹੈ। ਤਿਕੜੀ ਕੌਣ? ਪੁਤਿਨ ਤੇ ਅਮਰੀਕਨ ਚਾਈਨੀਜ਼ ਪ੍ਰੈਜ਼ੀਡੈਂਟ ਤੇ ਪ੍ਰਧਾਨ ਮੰਤਰੀ ਨਰਿੰਦਰ MODI. ਉਹ ਕਈ ਵਾਰ ਕਾਰਾਂ ਦੇ ਵਿੱਚ ਵੀ ਇੱਕ ਦੂਜੇ ਦੀ ਘੁੰਮਦੇ ਨੇ ਔਰ ਬਹੁਤ ਸਾਰੀ ਗੱਲਾਂ ਕਰਦੇ ਨੇ, ਔਰ ਆਖਿਰ ਦੇ ਵਿੱਚ ਜਿਹੜਾ ਰੈਜ਼ੋਲੂਸ਼ਨ ਪਾਸ ਹੁੰਦਾ ਹੈ ਉਹ ਇੰਡੀਆ ਦੀ ਫੇਵਰ ਦੇ ਵਿੱਚ ਹੁੰਦਾ ਹੈ ਕਿ ਕ੍ਰਾਸ ਬਾਰਡਰ ਟੈਰਰਿਜ਼ਮ ਔਰ ਪਹਿਲਗਾਮ ਅਟੈਕ ਨੂੰ ਬਹੁਤ ਵਧੀਆ ਤਰੀਕੇ ਨਾਲ ਉੱਥੇ ਕ੍ਰਿਟਿਸਾਈਜ਼ ਕੀਤਾ ਜਾਂਦਾ ਹੈ ਔਰ ਕਿਸੇ ਵੀ ਦੇਸ਼ ਦੀ ਟੈਰਰਿਜ਼ਮ ਨੂੰ ਲੈ ਕੇ ਡਬਲ ਸਟੈਂਡਰਡ ਵਾਲੀ ਪਾਲਿਸੀ ਨੂੰ ਕਿਸੇ ਵੀ ਤਰੀਕੇ ਪ੍ਰਵਾਨਗੀ ਨਹੀਂ ਦਿੱਤੀ ਜਾਏਗੀ। ਇਹ ਗੱਲਾਂ ਉਹਦੇ ਰੈਜ਼ੋਲੂਸ਼ਨ ਦੇ ਵਿੱਚ ਪਾਈ ਜਾਂਦੀ ਹੈ। ਔਰ ਉਸ ਰੈਜ਼ੋਲੂਸ਼ਨ ਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਉਹ ਵੀ ਇਨਕਲੂਡ ਹੁੰਦੇ ਨੇ।
ਤੇ ਚਾਈਨਾ, ਰੂਸ ਔਰ ਇੰਡੀਆ ਆਉਣ ਵਾਲੇ ਟਾਈਮ ਵਿੱਚ ਇਹ ਜਿਹੜਾ ਰੂਟ ਹੈਗਾ ਨਾ ਏਸ਼ੀਅਨ ਕੰਟੀਨੈਂਟ ਦਾ, ਉਹਦੇ ਵਿੱਚ ਬਿਜ਼ਨਸ ਨੂੰ ਹੋਰ ਇੱਕ ਨਵੇਂ ਲੈਵਲ ਤੇ ਲੈ ਕੇ ਜਾਣ ਦੀ ਗੱਲਾਂ ਹੁੰਦੀ ਹੈ ਤੇ ਟਰੰਪ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦਾ ਵੀ ਜਵਾਬ ਆ ਜਾਂਦਾ। ਬੈਸੰਤ ਉਹਨਾਂ ਜਿਹੜੇ ਟਰੰਪ ਉਹਨਾਂ ਦੇ ਵਿੱਤ ਮੰਤਰੀ ਹੈ, ਉਹ ਕਹਿੰਦੇ ਨੇ ਵੀ ਇਹ ਚੰਗੀ ਗੱਲ ਨਹੀਂ ਹੈਗੀ। ਪਹਿਲੇ ਉਹ ਜਿਹੜੇ ਨਵੈਰੋ ਹੈਗੇ ਆ, ਉਹ ਬਿਆਨ ਦਿੰਦੇ ਨੇ ਕਿ ਭਾਰਤ ਦੇ ਬ੍ਰਾਹਮਣਾਂ ਨੇ ਉਹ ਲੁੱਟ ਲਿਆ ਜੀ ਤੇਲ ਦਾ ਸਾਰਾ ਵਪਾਰ। ਹੁਣ ਇਹ ਬ੍ਰਾਹਮਣਾਂ ਪਾਕਿਸਤਾਨ ਅਮਰੀਕਾ ਦੇ ਇੱਕ ਟ੍ਰੇਡ ਐਡਵਾਈਜ਼ਰ ਹੋਣ ਟਰੰਪ ਉਹਨਾਂ ਦੇ, ਔਰ ਗੱਲ ਕਰਨ ਬ੍ਰਾਹਮਣਾਂ ਦੀ ਕਿ ਵੀ ਭਾਰਤ ਦੇ ਬ੍ਰਾਹਮਣਾਂ ਨੇ ਲੁੱਟ ਲਿਆ, ਤੇ ਇਹ ਇੱਕ ਅਜੀਬ ਜਿਹੀ ਗੱਲ ਸੀਗੀ। ਇਹ ਡੈਸਪਰੇਸ਼ਨ, ਫਰਸਟ੍ਰੇਸ਼ਨ ਦੇ ਵਿੱਚ ਦਿੱਤੇ ਹੋਏ ਬਿਆਨ ਹੈਗੇ ਨੇ। ਔਰ ਜਿਹੜੇ ਵਿੱਤ ਮੰਤਰੀ ਬਸੰਤ ਹੈ, ਉਹਨਾਂ ਨੇ ਤੇ ਇੱਥੇ ਤੱਕ ਵੀ ਕਹਿਤਾ ਕਿ ਅੱਜ ਵੀ ਰੂਸ ਤੋਂ ਤੇਲ ਖਰੀਦਣਾ ਭਾਰਤ ਬੰਦ ਕਰੇ ਤੇ ਅਸੀਂ ਉਹ ਤੇ 25% ਡਿਊਟੀ ਹਟਾ ਦਿੰਦੇ ਹਾਂ ਇਹਨਾਂ ਦੇ ਉੱਤੇ। ਔਰ ਜਿੱਥੇ ਟਰੰਪ ਉਹਨਾਂ ਦਾ ਵੀ ਇੱਕ ਬਿਆਨ ਛਪਿਆ ਜਿਹਦੇ ਵਿੱਚ ਕਿਹਾ ਕਿ ਭਾਰਤ ਤੇ ਸਾਡੇ ਉੱਤੇ 0% ਟੈਰਿਫ ਆਫਰ ਕਰ ਰਿਹਾ ਸੀਗਾ, ਉਹ ਤੇ ਅਸੀਂ ਨਹੀਂ ਮੰਨੇ, ਕਿਉਂਕਿ ਸਾਡੀ ਕੰਡੀਸ਼ਨ ਸੀ ਕਿ ਜਿਹੜਾ ਇੰਡੀਆ ਹੈਗਾ ਉਹ ਇੰਡੋਨੇਸ਼ੀਆ ਦੀ ਤਰਜ਼ ਦੇ ਉੱਤੇ ਸਾਡੀ ਜਿਹੜੇ ਗੁੱਡਸ ਹੈਗੇ ਨੇ ਉਹਦੇ ਉੱਤੇ ਤਾਂ 0% ਲਾਏ, ਅਸੀਂ ਉਹਨਾਂ ਦੀ ਜਿਹੜਾ ਸਮਾਨ ਸਪਲਾਈ ਕਰਦੇ ਨੇ ਉਹਦੇ ਉੱਤੇ 19% ਟੈਰਿਫ ਲਾਈਏ। ਉਹ ਕਹਿੰਦੇ ਨੇ ਕਿ ਵੀ ਜਿਹੜਾ ਅਸੀਂ ਇੰਡੀਆ ਦੇ ਨਾਲ ਬਹੁਤ ਘੱਟ ਵਪਾਰ ਕਰਦੇ ਹਾਂ, ਪਰ ਇੰਡੀਆ ਸਾਨੂੰ ਬਹੁਤ ਸਾਰਾ ਸਮਾਨ ਭੇਜਦਾ ਹੈ, ਇਸ ਕਰਕੇ ਇਹ ਪਰਫੈਕਟ ਡੀਲ ਨਹੀਂ ਸੀ। ਔਰ ਇੰਡੀਆ ਐਗਰੀਕਲਚਰ ਪ੍ਰੋਡਿਊਸ ਇੰਡੀਆ ਦੇ ਵਿੱਚ ਸਪਲਾਈ ਕਰਨ ਵਾਸਤੇ ਜਾਂ ਉਹ ਰਸਤਾ ਖੋਲ੍ਹਣ ਵਾਸਤੇ ਵੀ ਤਿਆਰ ਨਹੀਂ ਸੀਗਾ। ਇਸ ਕਰਕੇ ਇਹ ਟ੍ਰੇਡ ਡੀਲ ਨਾ ਹੋਈ ਹੈ ਨਾ ਹੋ ਸਕਦੀ ਹੈ। ਦੇਖੋ, ਰਿਸ਼ਤਿਆਂ ਦੇ ਵਿੱਚ ਖਟਾਸ ਤੇ ਆਈ ਹੈ, ਪਰ ਅਮਰੀਕਾ ਦੇ ਵਿੱਚ ਖੌਫ ਵੀ ਦੇਖਿਆ ਜਾ ਰਿਹਾ ਹੈ, ਰਸ਼ੀਆ, ਚਾਈਨਾ ਤੇ ਇੰਡੀਆ ਅਗਰ ਇਹ ਤਿਕੜੀ ਮਿਲ ਕੇ ਕੁਝ ਅੱਗੇ ਵੱਧਦੀ ਹੈ ਤੇ ਫਿਰ ਅਮਰੀਕਾ ਜਿਹੜੀ ਸੁਪਰ ਪਾਵਰ ਕੰਟਰੀ ਹੈ ਉਹਦੇ ਵਾਸਤੇ ਇੱਕ ਵੱਡਾ ਚੈਲੰਜ ਬਣ ਕੇ ਉੱਭਰ ਸਕਦਾ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਅਮਨ ਜੀ।